ਭੱਠਲਾਂ, ਪਿੰਡ ਮੱਲ ਸਿੰਘ ਵਾਲਾ ਬਰੇ, ਇਹਨਾਂ ਦੇ ਜਿਹੜੇ ਖੇਤਾਂ ਦੇ ਵਿੱਚ, ਇਹਨਾਂ ਦੇ ਹੱਦ ਦੇ ਵਿੱਚ ਇਹ ਮਝੈਲ ਡਿੱਗੀ ਆ।
ਫੌਜੀ ਤਾਂ ਹਜੇ ਆਏ ਨਹੀਂ। ਦਿਖਦੀ ਨਹੀਂ ਉਹ ਝੁੰਡੀ ਦਿਖਦੀ ਨਹੀਂ, ਥੱਲੇ ਹੀ ਬਹਿ ਗਈ ਉਹਦਾ, ਥੱਲੇ ਹੀ ਬਹਿ ਗਈ ਕਹਿੰਦੇ।
ਤੇ ਉਹ ਜਿਹੜੀ ਮਝੈਲ ਡਿੱਗੀ ਆ, ਉਹ ਤੁਹਾਨੂੰ ਦਿਖਾਉਣੇ ਆ ਵੀ ਇੱਥੋਂ ਕਾਫੀ ਦੂਰ ਆ।
ਬਾਬੋ ਕੋਈ ਦਾ
ਉਹ ਜਿੱਥੇ ਦਰਖਤ ਦੀਂਦੇ ਨੇ, ਜਿੱਥੇ ਮੋਟਰਸਾਈਕਲ ਖੜਾ ਦੀਂਦਾ, ਉਸ ਜਗ੍ਹਾ ਦੇ ਵਿੱਚ ਡਿੱਗੇ ਹੋਏ ਨੇ, ਕਿਉਂਕਿ ਨੇੜੇ ਨਹੀਂ ਜਾਣ ਦਿੰਦੇ।
ਅਸੀਂ ਤਾਂ ਬਾਹਲਾ ਉਹਨਾਂ ਨੂੰ ਲੱਗ ਗਿਆ ਤਾਂ ਮਲ ਸਿੰਘ ਵਾਲੇ ਤੋਂ ਗਾਹਾਂ।
ਟੱਪ ਗਿਆ।
ਇੱਕ ਤਾਂ ਆਪਣਾ ਫੌਜ ਦੀਆਂ ਵੀ ਹਦਾਇਤਾਂ ਨੇ
ਮਲ ਸਿੰਘ ਵਾਲਾ ਟੱਪ ਕੇ ਆ।
ਮਾਲਸਗਾ ਟੱਪ ਗਿਆ, ਭੱਠਲਾਂ ਦੇ ਕੋਲੇ ਆ।
ਵੀ ਕੋਈ ਵੀ ਕਿਸੇ ਤਰ੍ਹਾਂ ਦਾ ਤੁਸੀਂ ਵੀਡੀਓ ਦੇ ਉੱਪਰ ਜਾਂ ਇਹ ਫੋਟੋਆਂ ਪਾ ਨਹੀਂ ਸਕਦੇ ਜਾਂ ਉਹਦੀ ਖੁਦ ਦੀ ਵੀਡੀਓ ਬਣਾ ਕੇ ਨਹੀਂ ਪਾ ਸਕਦੇ, ਕਿਉਂਕਿ ਕੀ ਸੰਦੇਸ਼ ਪਹੁੰਚਦੇ ਆ ਬਾਹਰ। ਤੇ ਉਹ ਦੇਖੋ, ਜਿਹੜੇ ਕੋਈ ਪਾਰਟ ਡਿੱਗੇ ਨੇ ਦੂਰ ਨੇੜੇ, ਉੱਥੇ ਨੇੜੇ ਚੱਕ ਚੱਕ ਕਰ ਰਹੇ ਨੇ। ਤੇ ਕਿਉਂਕਿ ਕਾਰਨ ਐਦਾਂ ਗਾ ਵੀ ਜੇ ਕੋਈ ਕੋਲੇ ਜਾਊਗਾ, ਉਹ ਖੁਦ ਆਪਦਾ ਆਪ ਜ਼ਿੰਮੇਵਾਰ ਹੋਊਗਾ। ਇਹ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਕਿਉਂਕਿ ਉਹਨਾਂ ਨੇ ਕਿਉਂ ਲਾਈ ਆ, ਇਹ ਲੋਕਾਂ ਨੂੰ ਕਿਉਂ ਕਿਹਾ ਗਾ ਵੀ ਜੇ ਕੋਈ ਵੀ ਦੁਰਘਟਨਾ ਹੁੰਦੀ ਆ, ਉਹ ਖੁਦ ਆਪ ਜ਼ਿੰਮੇਵਾਰ ਆ। ਦੇਖੋ, ਤੁਹਾਨੂੰ ਦਿਖਾਉਂਦੇ ਆਪਾਂ ਜਿੰਨੇ ਵੀ ਉਹਦੇ ਕੋਈ ਪਾਰਟ ਖਿਲਰੇ ਨੇ ਤੇ ਉੱਥੋਂ ਨਾਲ ਜਿਹੜੇ ਬੰਦੇ ਲੱਗੇ ਹੋਏ ਨੇ, ਉਹ ਇਕੱਠੇ ਕਰ ਰਹੇ ਨੇ। ਆ ਦੇਖੋ, ਉੱਥੋਂ ਲੱਭ ਰਹੇ ਨੇ ਉਹ ਜਿਹੜੇ ਪਾਰਟ ਨੇ ਤੁਹਾਨੂੰ ਕੋ ਤੇ ਉਹ ਵੀ ਜਿਹੜੇ ਦੂਰ ਦੂਰ ਉੱਥੇ ਪਾਰਟ ਡਿੱਗੇ ਨੇ, ਉਹਦੇ ਡਿੱਗੇ ਆ ਜਦੋਂ ਇੱਕੋ ਲਗਤ ਆ ਕੇ, ਤਾਂ ਉੱਥੇ ਉਹ ਪਾਰਟ ਖਿਲਰੇ ਨੇ ਦੂਰ ਦੂਰ ਤੱਕ, ਤੇ ਉਹ ਪਾਰਟ ਚੱਕ ਕੇ ਉਹਦੇ ਨੇੜੇ ਕਰ ਰਹੇ ਨੇ, ਕਿਉਂਕਿ ਹੋਰ ਲੋਕਾਂ ਨੂੰ ਕਿਸੇ ਨੂੰ ਵੀ ਕੋਲੇ ਨਹੀਂ ਜਾਣ ਦੇ ਰਹੇ, ਕਿਉਂਕਿ ਕਾਰਨ ਇੱਦਾਂ ਗਾ ਕੋਈ ਪਦਾਰਥ ਦੇ ਨਾਲ ਕੋਈ ਚੀਜ਼ ਲੱਗੀ ਹੁੰਦੀ ਆ ਤੇ ਉਹ ਜਿਵੇਂ ਉਹਦੇ ਵਿੱਚ ਮੈਗਜ਼ੀਨ ਹੁੰਦੇ ਨੇ, ਇੱਕ ਰਿਉਂਦ ਜਿਹੇ ਹੁੰਦੇ ਨੇ, ਤੇ ਉਹਨਾਂ ਦੇ ਵਿੱਚ ਸਾਰੀ ਜ਼ਹਿਰ ਹੁੰਦੀ ਆ। ਕਰ ਅਗਰ ਕੀ ਗੱਲ ਆ, ਲੋਕ ਕੀ ਕਰਦੇ ਨੇ, ਜਦੋਂ ਉਹ ਡਿੱਗ ਜਾਂਦੇ ਨੇ ਤਾਂ ਲੋਕ ਚੱਕ ਚੱਕ ਆਪਣੇ ਘਰਾਂ ਦੇ ਵਿੱਚ ਲੈ ਜਾਂਦੇ ਨੇ, ਤੇ ਬਹੁਤ ਮਾੜੀ ਗੱਲ ਆ, ਕਿਉਂਕਿ ਇਹ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ। ਪ੍ਰਸ਼ਾਸਨ ਆਊਗਾ ਤੇ ਆਪਣਾ ਮੰਨ ਲਓ ਮਿਲਟਰੀ ਆਉਂਦੀ ਆ, ਤਾਂ ਉਹ ਆ ਕੇ ਰਿਕਵਰ ਕਰੂਗੀ। ਕਿਸੇ ਵੀ ਆਮ ਬੰਦਿਆਂ ਨੂੰ ਇਹਨਾਂ ਦੇ ਹੱਥ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ। ਜਿੱਥੇ ਵੀ ਕੋਈ ਚੀਜ਼ ਪਈ ਆ, ਉਹਨੂੰ ਪਈ ਰਹਿਣ ਦਿਓ, ਤੇ ਤੁਸੀਂ ਮਿਲਟਰੀ ਦੇ ਤੇ ਆਪਣਾ ਪੁਲਿਸ ਪ੍ਰਸ਼ਾਸਨ ਦੇ ਜ਼ਰੂਰ ਧਿਆਨ ਦੇ ਵਿੱਚ ਕਰਵਾ ਦਿਓ, ਤਾਂ ਉਹ ਆਪਦਾ ਆਪ ਹੀ ਉਸਨੂੰ ਹੈਂਡਲ ਕਰ ਲੈਣਗੇ, ਆਪ ਹੀ ਚੱਕਣਗੇ। ਕਿਉਂਕਿ ਕਾਰਨ ਕੀ ਹੈ ਨਾ, ਤੁਹਾਨੂੰ ਪਿੱਛੇ ਵੀਡੀਓ ਆਈਆਂ ਹੋਣਗੀਆਂ, ਉਹ ਦੇਖੋ, ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾਉਣੇ ਆ, ਕੋਸ਼ਿਸ਼ ਕਰਦੇ ਹਾਂ ਵੀ ਜ਼ੂਮ ਕਰਕੇ ਦਿਖਾਈਏ। ਉਹ ਦੇਖੋ, ਉਹ ਪਾਰਟ ਦੂਰੋਂ ਦੂਰੋਂ ਮਿਲਿਆ ਤੇ ਉਹ ਮੁੰਡਾ ਲੈ ਕੇ ਆ ਰਿਹਾ ਆ। ਦੇਖੋ, ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾ ਰਹੇ ਹਾਂ, ਉਹ ਪਾਰਟ ਨੇ ਜਿਹੜੇ ਉਹ ਨੇੜੇ ਲੈ ਕੇ ਆ ਰਿਹਾ ਹੈਗਾ, ਇਕੱਠੇ ਕਰਕੇ ਰੱਖ ਰਹੇ ਨੇ। ਤੇ ਇਹ ਵੀ।
ਚਾਹੀਦਾ। ਚਲੋ ਉਹਨਾਂ ਨੂੰ ਤਾਂ ਪ੍ਰੋਪਰ ਕੋਈ ਗਲਵਜ਼ ਵਗੈਰਾ ਦੇ ਕੇ ਚੱਕਣ ਦਾ ਕੋਈ ਅਥਾਰਟੀ ਦਿੱਤੀ ਹੈ, ਅਤੇ ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਕੋਲੇ ਆ, ਸਾਰਾ ਕੋਲੇ ਖੜ੍ਹਿਆ ਗਾ ਇੱਧਰੋਂ, ਸਾਰੀ ਜ਼ਿੰਮੇਵਾਰੀ ਆ ਜਿੰਨੀ ਵੀ ਪੁਲਿਸ ਪ੍ਰਸ਼ਾਸਨ ਦੀ, ਬਹੁਤ ਵਧੀਆ ਜ਼ਿੰਮੇਵਾਰੀ ਨਿਭਾ ਰਿਹਾ, ਕਿਉਂਕਿ ਇਹਨਾਂ ਨੂੰ ਜਿਹੜਾ ਲੋਕਾਂ ਨੂੰ ਕੋਲੇ ਨਹੀਂ ਆ ਰਹੇ, ਦੂਰ ਦੂਰ ਤੱਕ ਜਿਹੜੇ ਲੋਕ ਖੜ੍ਹੇ ਨੇ, ਇਹ ਦੇਖਣ ਲਈ ਆਏ ਹੋਏ ਨੇ। ਅਤੇ ਇੱਧਰਲੋਂ ਇੱਧਰਲੀ ਸਾਈਡ ਖੜ੍ਹੇ ਨੇ, ਬਾਕੀ ਉਹ ਦੂਸਰੀ ਸਾਈਡ ਤੁਹਾਨੂੰ ਦਿਖਾਉਣੇ ਆ। ਇਹ ਇੱਥੋਂ ਜ਼ੂਮ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਜੇ ਤੁਹਾਡੇ ਤੱਕ,
ਸਿੰਗਲ ਨੰਬਰ
ਤੁਹਾਡੇ ਸਾਹਮਣੇ ਉਹ ਲੋਕ ਨੇ ਜਿਹੜੇ ਉੱਧਰ ਦੂਰ ਦੂਰ ਤੱਕ ਬੈਠੇ ਆ, ਕਾਫੀ ਦੂਰ ਨੇ। ਅਤੇ ਕੋਸ਼ਿਸ਼ ਕੀਤਾ ਗਾ ਆਪਾਂ ਵੀ ਆਪਾਂ ਇੱਕ ਤੁਹਾਨੂੰ ਲਾਈਵ ਦੇ ਵਿੱਚ ਦੀ ਜ਼ਰੂਰ ਦਿਖਾਈਏ।
ਹਾਂ ਯਾਰ,
ਇਹ ਇੱਕ ਧਮਾਕਾ ਜਿਹੜਾ ਹੋਇਆ ਗਾ ਆਪਣਾ ਮੱਲ ਸੰਘ ਵਾਲੇ ਮੱਲ ਸਿੰਘ ਵਾਲੇ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ, ਇਹ ਟਿੱਬਿਆਂ ਦੇ ਵਿੱਚ ਜਾ ਕੇ ਡਿੱਗੀ ਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਚੈਨਲ ਦੇ ਨਾਲ ਬਣੇ ਰਹੋ।
ਆਇਓ ਕਹੀ ਦੇਣਾ ਵੀ ਆਹ ਸਾਡੇ ਕੋਲ ਚੀਜ਼ ਅਸੀਂ ਰੱਖਣੀ ਹੁੰਦੀ।
ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ। ਪੁਲਿਸ ਪ੍ਰਸ਼ਾਸਨ ਆ ਸਵੇਰ ਸੁਬਾਹ ਦਾ ਆਇਆ ਹੋਇਆ ਗਾ, ਉਹਨਾਂ ਦੇ ਲਈ ਖਾਸ ਪਾਣੀ ਦੇ ਪ੍ਰਬੰਧ ਕੀਤੇ ਗਏ ਨੇ ਪਿੰਡ ਵਾਲਿਆਂ ਕੰਨੀ, ਲੋਕਾਂ ਕੰਨੀਓਂ, ਸਰਪੰਚਾਂ ਸਰਪੰਚ ਨੇ ਜਿੰਨੇ ਵੀ, ਉਹ ਸਹਿਯੋਗ ਦੇ ਰਹੇ ਨੇ ਪੁਲਿਸ ਪ੍ਰਸ਼ਾਸਨ ਦਾ, ਅਤੇ ਬਾਕੀ ਲੋਕਾਂ ਨੂੰ ਵੀ ਦੂਰ ਰੱਖ ਰਹੇ ਨੇ। ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਵੀ। ਅਤੇ ਲੋਕ ਵੀ ਆਪਾਂ ਇਹ ਗੱਲ ਕਹਿੰਦੇ ਹਾਂ ਵੀ ਜਦੋਂ ਕੋਈ ਇੱਦਾਂ ਦਾ ਕੋਈ ਧਮਾਕਾ ਹੁੰਦਾ ਗਾ, ਤੁਸੀਂ ਉਹਦੇ ਨੇੜੇ ਨਾ ਜਾਓ, ਕਿਉਂਕਿ ਕਦੋਂ ਵੀ ਉਹ ਫਟ ਸਕਦੀ ਆ।
ਅਗਲੇ ਨਹੀਂ
ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਅਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। Thank you.
ਆਪਣੇ ਬੋਲਤੇ ਨਹੀਂ ਮਾਰ ਵਾਪਸ ਵੋਟ ਗਏ। ਆਈ ਉੱਪਰ।